ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ ਆਂ ਡੀ ਮਾਰਟ ਸ਼ਾਪਿੰਗ ਕਰਨ ਦੇ ਲਈ। ਤੁਹਾਡਾ ਸਾਰਿਆਂ ਦਾ ਸਵਾਗਤ ਆ ਸਾਡੇ ਚੈਨਲ ਤੇ, ਠੀਕ ਆ? ਐਂਡ ਤੱਕ ਬਣੇ ਰਹੋ ਸਾਡੇ ਚੈਨਲ ਦੇ ਉੱਤੇ, ਤੇ ਜੇ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੂਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਲਿਓ ਤੇ ਕਮੈਂਟ ਵੀ ਕਰ ਦਿਓ ਥੱਲੇ। ਚਲੋ ਅੱਜ ਦੀ ਵੀਡੀਓ ਕਰਦੇ ਆਂ ਸਟਾਰਟ। ਸੋ ਗਾਇਸ, ਡੀ ਮਾਰਟ ਵੱਲ ਆਪਾਂ ਤੁਰ ਚੁੱਕੇ ਆਂ ਤੇ ਹੁਣ ਅਸੀਂ ਤੁਹਾਨੂੰ ਬਰਨਾਲੇ ਜਾ ਕੇ ਮਿਲਾਂਗੇ। ਹਾਂਜੀ ਗਾਇਸ, ਮੰਮਾ ਪਾਪਾ ਨਾਲ ਅਸੀਂ ਅੱਜ ਜਾ ਰਹੇ ਹਾਂ ਤੇ ਪਾਪਾ ਦੀ ਅੱਜ ਫੁੱਲ ਆਪਾਂ ਜੇਬ ਖਾਲੀ ਕਰਕੇ ਲਿਆਉਣੀ ਆ, ਠੀਕ ਆ? ਫੁੱਲ ਕਾਰਟ ਭਰ ਕੇ ਲੈ ਕੇ ਆਵਾਂਗੇ। ਝੋਲੇ ਝੂਲੇ ਵੀ ਗੱਡੀ ਦੇ ਵਿੱਚ ਪਏ ਨੇ, ਵੀ ਡਿੱਗੀ ਵਿੱਚ ਸਮਾਨ ਸਾਰਾ ਨਹੀਂ ਆਉਣਾ। ਹੁਣ ਅਸੀਂ ਸ਼ੇਰਪੁਰ ਆ ਗਏ ਤੇ ਤੁਹਾਨੂੰ ਬਰਨਾਲੇ ਜਾ ਕੇ ਮਿਲਦੇ ਹਾਂ, ਕਿਉਂਕਿ ਰਾਹ ਬਹੁਤ ਵੱਡਾ ਹੋ ਜਾਊਗਾ। ਸੋ ਗਾਇਜ਼, ਹੁਣ ਅਸੀਂ ਰੁਕਣ ਲੱਗੇ ਆ ਤੇਲ ਭਰਾਉਣ ਦੇ ਲਈ। ਸੋ ਗਾਇਜ਼, ਤੇਲ ਅਸੀਂ ਭਰਾ ਲਿਆ ਗੱਡੀ ਦੇ ਵਿੱਚ, ਹੁਣ ਗੱਡੀ ਖਿੱਚੀ ਹੋਈ ਜਾਣੀ ਆ ਆਪਾਂ ਨੇ ਡੀ ਮਾਰਟ ਵੱਲ, ਤੇ ਹੁਣ ਅਸੀਂ ਤੁਹਾਨੂੰ ਉੱਥੇ ਜਾ ਕੇ ਮਿਲਾਂਗੇ। ਸੋ ਹਾਂਜੀ ਮਿੱਤਰੋ, ਅਸੀਂ ਡੀ ਮਾਰਟ ਪਹੁੰਚ ਚੁੱਕੇ ਹਾਂ, ਐਂਟਰ ਹੋਣ ਲੱਗੇ ਹਾਂ ਅਸੀਂ, ਤੇ ਹੁਣ ਤੁਹਾਨੂੰ ਅਸੀਂ ਅੰਦਰ ਸ਼ਾਪਿੰਗ ਕਰਦੇ ਹੋਏ ਮਿਲਦੇ ਹਾਂ। ਹਾਂਜੀ ਗਾਇਸ, ਦੇਖੋ ਡੀ ਮਾਰਟ ਅੰਦਰ ਸ਼ਾਪਿੰਗ ਕਰਾਂਗੇ ਹੁਣ ਅਸੀਂ। ਕਾਰਟ ਲੈ ਲਈਏ ਇੱਥੋਂ ਪਹਿਲਾਂ। ਸੋ ਗਾਇਸ, ਕਾਰਟ ਆਪਣੇ ਹੱਥ ਦੇ ਵਿੱਚ ਆ ਗਿਆ ਕਿ ਜਾ ਰਹੇ ਹਾਂ ਆਪਾਂ ਕਾਰਟ ਨੂੰ, ਠੀਕ ਆ? ਜਿੱਥੇ ਜਿੱਥੇ ਜਾ ਰਹੇ ਨੇ ਮੰਮਾ ਪਾਪਾ, ਉਹਨਾਂ ਦੇ ਪਿੱਛੇ ਪਿੱਛੇ ਜਾ ਰਹੇ ਹਾਂ ਆਪਾਂ। ਸੈੱਟ ਲੱਗਦਾ ਪਾ ਲੈਨੇ ਆ। ਮਿੱਤਰੋ, ਕਾਰਟ ਕਹਿੰਦੇ ਭਰਨ ਲੱਗ ਗਿਆ ਆਪਣੇ ਵਾਲਾ, ਦੇਖੋ ਵੀ ਇੰਨਾ ਸਮਾਨ ਆ ਵੀ ਗਿਆ।
ਤੁਸੀਂ ਕਾਰਟ ਪਾਪਾ ਨੂੰ
ਸੋ ਗਾਇਸ, ਸਮਾਨ ਆਪਾਂ ਸਾਰਾ ਲੈ ਲਿਆ ਤੇ ਹੁਣ ਆਪਾਂ ਜਾ ਰਹੇ ਹਾਂ ਗੱਡੀ ਵੱਲ ਨੂੰ ਸਾਰਾ ਸਮਾਨ ਰੱਖਣ ਦੇ ਲਈ, ਠੀਕ ਹੈ? ਵੀਡੀਓ ਦੇ ਉੱਤੇ ਬਣੇ ਰਹੋ, ਤੁਹਾਨੂੰ ਘਰੇ ਜਾ ਕੇ ਮਿਲਾਂਗੇ ਫਿਰ, ਪਰ ਫਿਲਹਾਲ ਆਪਾਂ ਜਾਣਾ ਗੱਡੀ ਦੇ ਵਿੱਚ। ਆਸੇ-ਪਾਸੇ ਦੇਖੋ ਭੀੜ ਬਹੁਤ ਹੈ।
ਠੀਕ ਆ ਜੀ, ਤੇ ਹੁਣ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਵੀ ਗੱਡੀ ਵਿੱਚ ਸਮਾਨ ਕਿਵੇਂ ਰੱਖਣਾ ਵਾ। ਅਸੀਂ ਝੋਲੇ ਵੀ ਨਾਲ ਲੈ ਕੇ ਆਏ ਸੀਗੇ because ਇੰਨਾ ਸਮਾਨ ਗੱਡੀ ਦੀ ਡਿੱਗੀ ਦੇ ਵਿੱਚ ਐਵੇਂ ਔਖਾ ਹੀ ਸੀਗਾ ਫਿੱਟ ਕਰਨਾ, ਤਾਂ ਕਰਕੇ। ਸੋ ਗਾਇਜ਼, ਗੱਡੀ ਵੱਲ ਜਾ ਰਹੇ ਹਾਂ ਆਪਾਂ, ਠੀਕ ਆ। ਬਹੁਤ ਜ਼ਿਆਦਾ ਭੀੜ ਹੈ, ਔਖੀ ਆ ਯਾਰ ਮੋੜਨੀ। ਤੇ ਹੁਣ ਵਧੀਆ ਗੱਡੀ ਗੱਡੀ ਵੱਲ ਵਧਦੇ ਹਾਂ ਤੇ ਸਮਾਨ ਰੱਖਦੇ ਹਾਂ। ਗਾਇਸ, ਟੋਟਲ ਆਪਾਂ ਇੰਨਾ ਸਮਾਨ ਲੈ ਲਿਆ, ਠੀਕ ਆ। ਹਾਲੇ ਤਾਂ ਥੋੜਾ ਹੀ ਸੀਗਾ, ਹਾਲੇ ਆਪਾਂ ਹੋਰ ਲੈਣਾ ਸੀ। ਘਰੇ ਮਿਲਦੇ ਆ ਹੁਣ ਤੁਹਾਨੂੰ ਸਿੱਧਾ। ਸੋ ਹਾਂਜੀ ਗਾਇਜ਼, ਹੁਣ ਅਸੀਂ ਘਰੇ ਆ ਚੁੱਕੇ ਹਾਂ ਤੇ ਦੱਸਿਓ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਤੁਹਾਨੂੰ ਅਗਲੀ ਵੀਡੀਓ ਵਿੱਚ, ਓਨੇ ਟਾਈਮ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।